ਲਗਾਤਾਰ ਲੋਕ ਸਭਾ ਚੋਣਾਂ ਦੇ ਵਿੱਚ VOTING ਫੀਸਦ ਨੂੰ ਵਧਾਉਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ, ਕਿਉਂਕਿ ਕਈ ਸੂਬਿਆਂ ਦੇ ਵਿੱਚ ਪਿਛਲੀਆਂ ਚੋਣਾਂ ਦੇ ਦੌਰਾਨ ਕਾਫੀ ਘੱਟ VOTING ਹੋਈ ਸੀ। VOTING ਨੂੰ ਵੱਧ ਤੋਂ ਵੱਧ ਪ੍ਰਫੁੱਲਿਤ ਕਰਨ ਦੇ ਲਈ ਲੁਧਿਆਣਾ ਦੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਤਹਿਤ ਜੇਕਰ ਇੱਕ ਜੂਨ ਨੂੰ ਕੋਈ ਵੀ ਵੋਟ ਪਾ ਕੇ ਆਪਣੀ ਨੀਲੀ ਸਿਆਹੀ ਵਾਲੀ ਉਂਗਲੀ ਲੁਧਿਆਣਾ ਦੇ ਮੁੱਖ ਹੋਟਲ ਅਤੇ ਰੈਸਟੋਰੈਂਟ ਦੇ ਵਿੱਚ ਵਿਖਾਏਗਾ ਤਾਂ ਉਸ ਨੂੰ ਪੱਚੀ ਫੀਸਦੀ ਤੱਕ ਦਾ ਡਿਸਕਾਊਂਟ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਇਹ ਡਿਸਕਾਊਂਟ ਇੰਨਾ ਹੀ ਨਹੀਂ, ਇੱਕ ਜੂਨ ਨੂੰ ਡਿਨਰ ਵੇਲੇ ਅਤੇ ਦੋ ਜੂਨ ਨੂੰ ਦੁਪਹਿਰ ਦੇ ਲੰਚ ਵੇਲੇ ਇਸ ਛੂਟ ਦਾ ਲਾਭ ਲੈ ਸਕਦੇ ਹੋ, ਜਿਸ ਸੰਬੰਧੀ ਲੁਧਿਆਣਾ ਦੇ ਏਡੀਸੀ ਮੇਜਰ ਅਮਿਤ ਸਰੀਨ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ। Additional deputy commissioner major Amit Sarin ਨੇ ਕਿਹਾ ਕਿ ਵੋਟਰਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਲੁਧਿਆਣਾ ਦੇ ਹੋਟਲ ਏ, ਲੁਧਿਆਣਾ ਦੇ ਐਮਬੀਡੀ ਮਾਲ ਆਦਿ ਵਰਗੇ ਕੁਝ ਮੁੱਖ ਹੋਟਲ ਅਤੇ ਰੈਸਟੋਰੈਂਟ ਦੇ ਨਾਲ ਉਹਨਾਂ ਦਾ ਸੰਪਰਕ ਹੋਇਆ ਹੈ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਲੁਧਿਆਣਾ ਵਿੱਚ ਅੱਜ ਤੋਂ VOTING ਦੀ ਪ੍ਰਕਿਰਿਆ ਵੀ ਸ਼ੁਰੂ ਹੋ ਚੁੱਕੀ ਹੈ। ਬਜ਼ੁਰਗ ਅਤੇ ਅਪਾਹਜ ਲੋਕਾਂ ਦੇ ਘਰਾਂ ਵਿੱਚ ਜਾ ਕੇ VOTING ਕਰਵਾਈ ਜਾ ਰਹੀ ਹੈ। ਇਸ ਲੜੀ ਦੇ ਵਿੱਚ ਲੁਧਿਆਣਾ ਵਿੱਚ ਸਭ ਤੋਂ ਬਜ਼ੁਰਗ ਇੱਕ ਸੌ ਸੱਤ ਸਾਲ ਦੀ ਪਹਿਲ ਮਹਿਲਾ ਦੀ ਵੋਟ ਪੋਲ ਕਰਵਾਈ ਗਈ ਹੈ, ਜਿਸ ਸਮੇਂ ਡਿਪਟੀ ਕਮਿਸ਼ਨਰ ਲੁਧਿਆਣਾ ਖੁਦ ਮੌਜੂਦ ਰਹੇ ਅਤੇ ਉਹਨਾਂ ਵੱਲੋਂ ਬਜ਼ੁਰਗ ਮਹਿਲਾ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਬਾਕੀ ਆਓ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ।
ਹਾਂਜੀ, ਇਹ ਹਰ ਘਰ ਦੇ ਵਿੱਚ। ਬਾਕੀ ਸਾਰਾ ਸਮਾਨ ਚੱਕ ਲਿਆ ਸੀ ਨਾ, ਇੰਕ ਹੋ ਗਿਆ ਤੇ ਇੰਕ ਪੈਡ।
ਸਮਾਨ ਨੂੰ ਜਾ ਚੱਕ।
ਅੱਜ ਸਤਾਈ ਮਈ ਦੋ ਹਜ਼ਾਰ ਚੌਵੀ ਨੂੰ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਕਰਮਚਾਰੀ ਮਾਤਾ ਜੀ ਦੀ ਵੋਟ ਕਾਸਟ ਕਰਾਉਣ ਲਈ ਅੱਜ ਸਾਡੇ ਘਰ ਪਹੁੰਚੇ। ਇਹ ਇਸ ਇਲੈਕਸ਼ਨ ਕਮਿਸ਼ਨ ਦਾ ਬਹੁਤ ਵਧੀਆ ਉਪਰਾਲਾ ਹੈ। ਇਸ ਦੇ ਨਾਲ ਬਜ਼ੁਰਗ ਅਤੇ ਬਜ਼ੁਰਗ ਅਤੇ ਬਿਮਾਰ ਲੋਕਾਂ ਨੂੰ ਵੋਟ ਵੋਟ ਕਾਸਟ ਕਰਨ ਦਾ ਦੀ ਨੂੰ ਬਹੁਤ ਸਹੂਲਤ ਮਿਲਦੀ ਹੈ।
मैं नीना जैन, मेरी दादी जी सुशीला देवी, जिन्होंने आज घर बैठे अपना वोट डाला। प्रशासन ने बहुत अच्छा काम किया कि बुज़ुर्ग बंदे को वोटर की जगह ले जाना मुश्किल हो जाता है। इनको भी बहुत खुशी हुई कि आज मेरा जो काम है घर बैठे हो गया। धन्यवाद।
ਨੂੰ ਲਗਾਤਾਰ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਕਿ ਵੱਧ ਤੋਂ ਵੱਧ ਵੋਟ ਆਪਣੀ ਜਿਹੜੀ ਉਹ ਕਾਸਟ ਕਰਨ। ਸੋ ਇੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਪਰਾਲਾ ਕੀਤਾ ਗਿਆ ਹੈ ਕਿ ਅ, ਜੋ ਵੋਟ ਪਾਣਗੇ ਉਹਨਾਂ ਨੂੰ ਡਿਸਕਾਊਂਟ ਦਿੱਤੇ ਜਾਣਗੇ। ਸੋ ਕਿਸ ਤਰ੍ਹਾਂ ਦੀ ਸਕੀਮ ਹੈ ਤੇ ਕਦੋਂ ਲਾਗੂ ਹੋਣੀ?
ਹਾਂਜੀ, ਜ- ਇਸ ਕੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ, ਪੰਜਾਬ ਨੇ ਜੋ ਨਾਰਾ ਦਿੱਤਾ ਹੈ ਇਸ ਵਾਰ ਸੱਤਰ ਪਾਰ, ਅਸੀਂ ਉਹਦੇ ਤਹਿਤ ਕੰਮ ਕਰ ਰਹੇ ਹਾਂ। ਰਾਤ ਦਿਨ ਟੀਮਾਂ ਜਿਹੜੀਆਂ ਹੈ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਨੇ। ਸਵੀਪ ਆਫੀਸਰ ਜਿਹੜੇ ਨੇ ਜਗ੍ਹਾ ਜਗ੍ਹਾ ਜਾ ਕੇ ਉਹ ਨੁੱਕੜ ਨਾਟਕ ਜਿਹੜੇ ਆਰਗੇਨਾਈਜ਼ ਕਰਾ ਰਹੇ ਨੇ ਐਨਜੀਓਜ਼ ਦੇ ਥਰੂ। ਅਸੀਂ ਪਿੱਛੇ ਮੋਟਰਸਾਈਕਲ ਰੈਲੀ ਵੀ ਕੀਤੀ, ਮੈਰਾਥਨ ਵੀ ਕੀਤੀਆਂ। ਸੋ ਅਲੱਗ-ਅਲੱਗ ਤਰੀਕੇ ਦੇ ਨਾਲ ਵੋਟਰਸ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਇਸ ਵਾਰੀ ਘਰੋਂ ਬਾਹਰ ਨਿਕਲਣਾ ਹੈ, ਗਰਮੀ ਬਹੁਤ ਹੋਣੀ ਹੈ, ਉਹਦੀ ਪਰਵਾਹ ਨਹੀਂ ਕਰਨੀ ਤੇ ਆਪਣੀ ਵੋਟ ਪਾਣੀ ਹੈ। ਵੋਟ ਤੁਹਾਡੀ ਬਹੁਤ ਕੀਮਤੀ ਹੈ ਔਰ ਸਾਡੀ ਜਿਹੜੀ ਸਭ ਤੋਂ largest democracy of the world ਹੈ, ਉਹਨੂੰ ਹੋਰ ਸਟਰੋਂਗ ਕਰਨਾ ਹੈ, ਮਤਦਾਨ ਜ਼ਰੂਰ ਕਰਨਾ ਹੈ। ਉਹਦੇ ਲਈ ਛੋਟੇ ਛੋਟੇ ਉਪਰਾਲੇ ਕੀਤੇ ਹੈ ਸਾਰੇ। ਅਸੀਂ ਜਿੰਨੇ ਰੈਸਟੋਰੈਂਟਸ ਨੇ, ਜਿੰਨੇ ਮਾਲਸ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਦੇ ਦੌਰਾਨ ਉਹਨਾਂ ਕੋਲ ਅਸੀਂ ਵਾਅਦਾ ਲਿਆ ਕਿ ਉਹ ਪੱਚੀ ਪਰਸੈਂਟ ਡਿਸਕਾਊਂਟ ਦੇਣਗੇ ਜਿਹੜਾ ਵੀ ਆਪਣੀ ਫਿੰਗਰ ਦੇ ਉੱਤੇ ਇੰਡੈਲੀਬਲ ਇੰਕ ਦਿਖਾਏਗਾ ਕਿ ਮੈਂ ਵੋਟ ਪਾਇਆ, ਉਹਨੂੰ ਡਿਨਰ ਜਿਹੜਾ ਹੈ, ਡਿਨਰ ਦੇ ਉੱਤੇ ਪੱਚੀ ਪਰਸੈਂਟ ਡਿਸਕਾਊਂਟ ਮਿਲੇਗਾ ਔਰ ਦੋ ਤਰੀਕ ਨੂੰ ਲੰਚ ਦੇ ਉੱਤੇ ਵੀ ਡਿਸਕਾਊਂਟ ਉਹਨੂੰ ਮਿਲੇਗਾ।
ਸਰ, ਕਿਹੜੇ ਕਿਹੜੇ ਜਿਹੜੇ ਪ੍ਰੋਮੀਨੈਂਟ?
ਪ੍ਰੋਮੀਨੈਂਟ ਦੇ ਵਿੱਚ ਐਮਬੀਡੀ ਮਾਲ ਹੈ, ਜਿਸ ਤਰ੍ਹਾਂ ਐਮਬੀਡੀ ਮਾਲ 'ਚ ਜਿੰਨੇ ਵੀ ਫੂਡ ਜੁਆਇੰਟਸ ਹੈ, ਉਹਦੇ ਵਿੱਚ ਉਹਨਾਂ ਨੂੰ ਡਿਸਕਾਊਂਟ ਲੋਕਾਂ ਨੂੰ ਮਿਲੇਗਾ। ਇਸ ਤਰ੍ਹਾਂ ਹੀ ਪੱਖੋਵਾਲ ਰੋਡ ਦੇ ਉੱਤੇ ਹੈ, ਬਿਸਤਰੋ ਹੈ, ਅਲੱਗ-ਅਲੱਗ ਅ, ਜਿਹੜੇ ਰੈਸਟੋਰੈਂਟਸ ਹੈ ਸਾਊਥ ਸਿਟੀ 'ਚ ਇੱਕ ਦੋ ਨੇ, ਉਹਨਾਂ ਦੇ ਵਿੱਚ ਸਾਰਿਆਂ ਨੂੰ ਡਿਸਕਾਊਂਟ ਜਿਹੜਾ ਉਹ ਮਿਲੇਗਾ।
ਸਰ, ਸੱਤਰ
ਕਲੱਬਸ ਨੇ, ਸਤਲੁਜ ਕਲੱਬ ਹੈ ਸਾਡਾ ਔਰ ਇੱਕ ਲੋਧੀ ਕਲੱਬ ਹੈ, ਉੱਥੇ ਵੀ ਡਿਸਕਾਊਂਟ ਪੱਚੀ ਪਰਸੈਂਟ ਦੇ ਰਹੇ ਨੇ ਸਾਰੇ।
ਸਰ, ਸੱਤਰ ਪਾਰ ਦਾ ਟੀਚਾ ਮਿੱਥਿਆ ਗਿਆ, ਸੋ ਲੱਗਦਾ ਹੈ ਕਿ ਲਗਾਤਾਰ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਮਿਲ ਕੇ ਲੋਕਾਂ ਨੂੰ ਇਸ ਸੰਬੰਧੀ ਅਪੀਲ ਕਰੇ।
ਬਿਲਕੁਲ ਜੀ, ਮੈਂ ਇੱਥੇ ਲੁਧਿਆਣਾ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਲੁਧਿਆਣਾ ਮਾਨਚੈਸਟਰ ਆਫ ਪੰਜਾਬ ਹੈ, ਐਡਾ ਵੱਡਾ ਸਾਡਾ ਦੇਖੋ ਸ਼ਹਿਰ ਹੈ, ਜ਼ਿਲ੍ਹਾ ਹੈ ਔਰ ਹਰ ਕੰਮ 'ਚ ਅੱਗੇ ਹੈ, ਹਰ ਕੰਮ 'ਚ ਅੱਗੇ। ਫਿਰ ਅਸੀਂ ਵੋਟਾਂ ਪਾਉਣ ਵਾਲੇ ਪਿੱਛੇ ਕਿੱਦਾਂ ਰਹਿ ਸਕਦੇ ਹਾਂ? ਤੇ ਅਸੀਂ ਇਹ ਕੰਮ ਨੂੰ ਵੀ ਅੱਗੇ ਵਧਾਉਣਾ ਹੈ ਤੇ ਇਸ ਵਾਰ ਸੱਤਰ ਪਾਰ ਦਾ ਨਾਰਾ ਪੂਰਾ ਕਰਨਾ ਹੈ। ਘਰੋਂ ਗਰਮੀ ਦੀ ਪਰਵਾਹ ਨਹੀਂ ਕਰਨੀ। ਉੱਥੇ ਬੂਥ ਦੇ ਉੱਤੇ ਸ਼ਰਬਤ ਦਾ ਇੰਤਜ਼ਾਮ ਹੈ, ਠੰਡੇ ਪਾਣੀ ਦਾ ਇੰਤਜ਼ਾਮ ਹੈ, ਪ੍ਰੋਪਰ ਟਾਇਲਟਸ ਅਵੇਲੇਬਿਲਟੀ ਹੈ, ਸ਼ੇਡਸ ਰਹੇਗੀ, ਕੁਰਸੀਆਂ ਲੱਗੀਆਂ ਹੋਣਗੀਆਂ, ਹਰ ਤਰ੍ਹਾਂ ਦੀ ਫੈਸਿਲਿਟੀ ਅਸੀਂ ਪੋਲਿੰਗ ਸਟੇਸ਼ਨ ਤੇ ਦੇਣ ਜਾ ਰਹੇ ਹਾਂ ਤੇ ਉਹਦਾ ਫਾਇਦਾ ਚੱਕਣਾ ਔਰ ਵੋਟ ਜ਼ਰੂਰ ਪਾਣੀ ਹੈ ਇਸ ਵਾਰ ਸੱਤਰ ਪਾਰ।
ਜੀ ਸਰ, ਜੀ ਸਰ, ਆਂਗੀਨ ਹੈਗੇ ਉਹਨਾਂ ਦੀ ਵੋਟ ਕਾਸਟ ਕਰਵਾ ਰਿਹਾ ਜੀ, ਉਹ ਸਰ ਕਿਸ ਤਰ੍ਹਾਂ ਦਾ ਹੈਗਾ ਪ੍ਰਬੰਧ, ਉਹਦੇ ਬਾਰੇ ਥੋੜ੍ਹਾ ਦੱਸ।
ਹੋਮ VOTING ਚੱਲ ਰਹੀ ਹੈ ਜੀ, ਹੋਮ VOTING ਚੱਲ ਰਹੀ ਹੈ ਜੀ ਔਰ ਉਹਦਾ ਪ੍ਰਬੰਧ ਬਹੁਤ ਅੱਛਾ ਹੈ। ਘਰ ਘਰ ਜਾ ਕੇ ਜਿਹੜੇ ਸੀਨੀਅਰ ਸਿਟੀਜ਼ਨ ਬੈੱਡ ਤੋਂ ਨਹੀਂ ਉੱਠ ਸਕਦੇ, ਉਹਨਾਂ ਦੇ ਘਰ ਦੇ ਵਿੱਚ ਹੀ VOTING compartment ਦੇ ਨਾਲ ਸੀਕ੍ਰੇਸੀ ਆਫ ਵੋਟ ਜਿਹੜੀ ਹੈ ਮੇਨਟੇਨ ਹੋ ਸਕੇ, ਇਸ ਤਰ੍ਹਾਂ ਜਿਹੜੀ ਹੈ VOTING ਹੋ ਰਹੀ ਹੈ ਔਰ ਪੂਰੀ ਟੀਮ ਨਾਲ ਜਾਂਦੀ ਹੈ, ਪੁਲਿਸ ਰੈਪ ਨਾਲ ਜਾਂਦਾ ਹੈ ਤੇ ਪੂਰੀ ਸੀਕ੍ਰੇਸੀ ਆਫ ਵੋਟ ਜਿਹੜੀ ਹੈ ਉਹ ਮੇਨਟੇਨ ਕੀਤੀ ਜਾ ਰਹੀ ਹੈ। Thank you ਜੀ, thank you so much, ਜੈ ਹਿੰਦ।